Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਜਪਜੋਤ ਤੇ ਅਲਮੀਰਾ ਪਾਰਟ ਕਲੀਨਿੰਗ ਪਾਰਟ ਟੂ ਹੈਗਾ ਹੈ ਤੇ ਇਹਦੇ ਵਿੱਚ ਵੀ ਬਚਪਨ ਦੇ ਰਿਲੇਟਡ ਜਿਹੜੀ ਜਪਜੋਤ ਦੀਆਂ ਚੀਜ਼ਾਂ ਤੁਹਾਨੂੰ ਦਿਖਾਈਆਂ ਗਈਆਂ ਨੇ। ਸੋ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਠੀਕ ਹੈ, ਹੁਣ ਤੁਸੀਂ ਬੈਠ ਜਾਓ ਇੱਕ ਵਾਰ। ਲਓ ਜੀ, ਤੁਹਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਵਿਖਾਵਾਂ ਤੇ ਕਿਹੜੀਆਂ ਨਾ ਵਿਖਾਵਾਂ, ਉਹ ਗੱਲ। ਜਪਜੋਤ ਫਸਟ ਟਾਈਮ ਦਿਖਾਉਣੀ ਹੈ ਮੈਂ ਤੁਹਾਨੂੰ ਸਾਰੀਆਂ ਫੋਟੋ।
ਮੈਂ ਪਾਸ ਹੋ ਗਿਆ।
ਚੰਗਾ, ਬੈਠੋ ਤੁਸੀਂ।
ਮੈਂ ਪਾਸ ਹੋ ਗਿਆ।
ਓਕੇ ਜੀ, ਓਕੇ।
ਮੈਂ ਪਾਸ ਹੋ ਗਿਆ।
ਓਕੇ।
ਪਾਸ।
ਠੀਕ ਹੈ ਜੀ।
ਮੈਂ ਪਾਸ ਹੋ ਗਿਆ। ਪਾਪਾ।
ਇਹਦੇ ਨਾ ਛੋਟੇ ਹੁੰਦੇ ਦੀ ਫੋਟੋਆਂ ਦੇ ਬਣਵਾਈਆਂ ਸੀ ਆਪਾਂ।
ਮੈਨੂੰ ਵੀ ਹੈ।
ਆਹ ਦੇਖੋ, ਨੰਨੂ ਮੰਨੂ ਕਾਕਾ। ਹੋਰ ਵੀ ਇਹਦੀਆਂ ਨਹੀਂ ਪਤਾ ਨਹੀਂ ਕਿੱਥੇ ਪਈਆਂ, ਸ਼ਾਇਦ ਮੰਮੀ ਨੂੰ ਪਤਾ। ਇਹ ਜਦੋਂ, ਲਓ ਜੀ, ਫਸਟ ਟਾਈਮ ਜਦੋਂ ਸਕੂਲ, ਬੇਟਾ ਇੱਕ ਮਿੰਟ, ਜਦੋਂ ਫਸਟ ਟਾਈਮ ਸਕੂਲ ਲੱਗਿਆ ਸੀ ਨਾ ਜਪਜੋਤ, ਤਾਂ ਕ੍ਰਿਸ਼ਨਾ ਬਣਿਆ ਸੀ, ਠੀਕ ਹੈ ਜੀ। ਤਾਂ ਆਪਾਂ ਸਪੈਸ਼ਲੀ ਜਦੋਂ ਘਰੋਂ ਰੈਡੀ ਕਰਕੇ ਲੈ ਕੇ ਗਏ ਸੀ ਸਕੂਲ ਵਾਸਤੇ, ਤਾਂ ਆਪਾਂ ਰਾਸਤੇ ਦੇ ਵਿੱਚ ਇਹਦੀਆਂ ਪਹਿਲਾਂ ਫੋਟੋ ਕਰਵਾਈਆਂ ਸੀ, ਫਿਰ ਸਕੂਲ ਲੈ ਕੇ ਗਏ ਸੀ। ਲਓ ਜੀ, ਚੈੱਕ ਕਰੋ ਕ੍ਰਿਸ਼ਨਾ, ਦੇਖੋ ਦੋਨੇ ਪਾਸੇ ਫੋਟੋ ਆ ਕ੍ਰਿਸ਼ਨਾ ਦੀ, ਨਿੱਕੇ ਨਿੱਕੇ ਜੁੰਡੀਆਂ ਕ੍ਰਿਸ਼ਨਾ ਤੇ। ਦੇਖੋ ਕ੍ਰਿਸ਼ਨਾ ਬਾਂਸੁਰੀ ਵਜਾ ਰਿਹਾ ਉਹਦੀ, ਨਿੱਕਾ ਜਿਹਾ ਕ੍ਰਿਸ਼ਨਾ ਬਣਾਇਆ ਸੀ। ਸਾਰੇ ਕਹਿੰਦੇ ਸੀ ਕ੍ਰਿਸ਼ਨਾ ਹੀ ਲੱਗਦਾ। ਬੇਟਾ ਨੋ, ਛੋੜ ਦੋ ਨੀਚੇ। ਇਹ ਦੇਖੋ ਹਾਰਟ ਵਾਲਾ ਕ੍ਰਿਸ਼ਨਾ, ਫਾੜ ਦੇ ਦੇ। ਦੇਖੋ ਇੱਕ ਮਿੰਟ, ਤੈਨੂੰ ਦਊਂਗੀ, ਵੇਖ ਲਈ। ਉਹ ਨੀਚੇ ਵੀ ਚੱਕੋ ਪਹਿਲਾਂ, ਨੀਚੇ ਵਾਲੀ ਚੱਕੋ। ਲਓ ਜੀ, ਦੇਖੋ ਕਿੰਨੀਆਂ ਚੀਜ਼ਾਂ ਤੁਹਾਨੂੰ ਮੈਂ ਦਿਖਾ ਲਿਆ। ਬੇਟਾ ਵੇਖ ਲਓ ਉੱਥੇ ਬੈਠ ਕੇ। ਇਹ ਕ੍ਰਿਸ਼ਨਾ ਦੀਆਂ ਸਕੂਲ ਟਾਈਮ ਦੀਆਂ ਨੇ। ਲਓ ਜੀ, ਇਹ ਹੁਣ ਬੈਠ ਕੇ ਵੇਖ ਲੂਗਾ। ਚਲੋ ਮੈਂ ਤੁਹਾਡੇ ਨਾਲ ਇੱਕ ਇੱਕ ਚੀਜ਼ ਸ਼ੇਅਰ ਕਰ ਰਹੀ ਹਾਂ ਨਾ ਨਾਲ ਇਹਦੀ। ਤੇ ਮੈਂ ਨਾ ਹੁਣ ਕੱਪੜਾ ਲਿਆਵਾਂ, ਕੱਪੜੇ ਦੇ ਨਾਲ ਕਲੀਨ ਕਰਾਂਗੇ ਚੰਗੀ ਤਰ੍ਹਾਂ ਪਹਿਲਾਂ। ਤੂੰ ਤਾਂ ਬਾਹਰ ਹੀ ਰਿਹਾ। ਤੇ ਲਓ ਜੀ, ਬਾਹਰੋਂ ਜਦੋਂ ਆਉਂਦੇ ਆ ਏਦਾਂ ਲੱਗਦਾ ਜਿਵੇਂ ਅੰਨੇ ਹੋ ਗਏ ਹੁੰਦੇ ਨਾ, ਹਨੇਰਾ ਹਨੇਰਾ ਜਿਹਾ ਲੱਗਦਾ ਹੈ।
ਮੈਨੂੰ ਵੀ ਸਾਫ।
ਤੇਰਾ ਹੱਥ ਨਹੀਂ ਨਾ ਪਹੁੰਚਦਾ ਇੱਥੇ, ਇਸ ਕਰਕੇ ਮੈਨੂੰ ਕਰਨੀ ਪੈਣੀ ਇੰਨੀ ਐਕਸਰਸਾਈਜ਼।
ਮੈਂ ਕੀ ਲਊਗਾ?
ਤੈਨੂੰ ਮੈਂ ਬਹੁਤ ਕੰਮ ਕਰਾਉਂਗੀ, ਜੇ ਮੈਂ ਕਰਾਇਆ ਤਾਂ ਤੂੰ ਥੱਕ ਜਾਏਗਾ, ਤਾਂ ਨਹੀਂ ਕਰਾਉਂਦੀ ਤੇਥੋਂ ਮੈਂ। ਨਹੀਂ, ਮੈਂ ਤੇਰੀ ਰੇਲ ਬਣਾ ਦਾਂ ਕੰਮ ਕਰਾ ਕੇ।
ਤੂੰ ਦੀ ਥਾਂ ਤੇ ਕਰਨਾ, ਤੂੰ ਦੀ ਥਾਂ ਕਰ ਦੂਆ ਤੀ ਤੂੰ ਤੂੰ ਦੀ
ਹੈਂ ਹਾਂ। ਲਓ ਜੀ, ਉੱਪਰਲਾ ਆਪਾਂ ਕਰਤਾ ਕਲੀਨ।
ਧਿਆਨ ਦੇ ਦੇ।
ਜੈ ਹਿੰਦ ਕਰਦਾ ਮੁੰਡਾ ਤਾਂ। ਲਓ ਬੇਟਾ, ਉਹ ਫੋਟੋ ਕਿੱਥੇ ਫੜਾਓ ਮੈਨੂੰ, ਸਾਂਭਾ ਮੈਂ ਲੈ ਕੇ ਆਓ ਸਮਾਨ, ਕੰਮ ਕਰਾਓ ਮੰਮਾ।
ਕਿੱਥੇ ਥਾਪਾ?
ਉਹ ਫੋਟੋ ਫੜਾਓ ਇਹਨਾਂ ਦਾ, ਉਹ ਫੋਟੋ ਫੜਾਓ ਪਹਿਲਾਂ।
ਕਿੱਥੇ ਥਾਪਾ?
ਉਹ ਫੜਾ ਮੈਂ ਲਿਫਾਫੇ ਚ। ਛੇ ਕਾਪੀਜ਼ ਨੇ, ਥ੍ਰੀ ਇਨ ਵਨ।
ਸੱਤ ਵੱਜ ਗਿਆ।
ਕਰੰਟ ਵੱਜਦਾ। ਹਾਂ,
ਸੱਤ ਵੱਜ ਗਿਆ।
ਵੱਜ ਜਾਂਦਾ ਬਸ।
ਅਰੇ ਪਾ ਆਈ ਸੱਤ ਵੱਜ ਗਿਆ।
ਨਾ ਟੁੱਟ ਜੂਗਾ। ਲਓ ਜੀ, ਇਸ ਤਰ੍ਹਾਂ ਆਪਾਂ ਸਾਰੀਆਂ ਦੀ ਬੋਟਲ ਸਾਰਾ ਕੁਝ ਅਰੇਂਜ ਕਰਕੇ ਰੱਖ ਦਾਂਗੇ ਅੱਜ। ਜਿਵੇਂ ਇੱਦਾਂ ਇਹ ਕੱਚ ਦਾ ਕੰਟੇਨਰ ਵੀ ਇਹਦਾ ਹੀ ਆ, ਕੱਚ ਦਾ ਕੰਟੇਨਰ ਵੀ ਇਹਦਾ। ਇਹ ਕੰਟੇਨਰ ਇਹਦਾ ਕਿਵੇਂ ਆ, ਕਿਉਂਕਿ ਇਹਦੇ ਵਿੱਚ ਛੋਟੇ ਹੁੰਦੇ ਨਾ ਬਾਹਰ ਅੰਦਰ ਅਸੀਂ ਜਦ ਜਾਂਦੇ ਸੀ, ਇਹਦੇ ਵਿੱਚ ਅਸੀਂ ਘਰੋਂ ਦਲੀਆ ਬਣਾ ਕੇ ਲੈ ਕੇ ਜਾਂਦੇ ਹੁੰਦੇ ਸੀ। ਇਸ ਕਰਕੇ ਇਹ ਕੰਟੇਨਰ ਇਹਦਾ ਵੀ ਆ, ਯੂਜ਼ ਵੀ ਕਰ ਲੈਂਦੀ ਮੈਂ ਜਦੋਂ ਲੋੜ ਹੋਵੇ, ਬਟ ਜ਼ਿਆਦਾਤਰ ਇਹਨੂੰ ਤੁਹਾਨੂੰ ਦੱਸਿਆ ਨਾ, ਜ਼ਿਆਦਾਤਰ ਮੈਂ ਜਿਹੜੀਆਂ ਚੀਜ਼ਾਂ ਕੰਚ ਵਗੈਰਾ ਸਾਰੀਆਂ ਸਾਂਭੀਆਂ ਹੀ ਆ।
ਮੰਮਾ ਵੀ ਬੋਤਲ
ਹੂੰ
ਮੈਂ ਬੋਤਲ ਬੋਤਲ ਮੇਰੇ ਤੋਂ ਮੇਰੇ।
ਆ ਮੈਂ ਹਜੇ ਤੁਹਾਨੂੰ ਮੈਂ ਦੱਸਿਆ ਨਹੀਂ ਲਾਉਂਦੀ। ਇੱਕ ਵਾਰੀ ਆਪਣਾ ਰਸੋਈ ਦੀ ਨਾ ਡੀਪ ਕਲੀਨਿੰਗ ਦੁਬਾਰਾ ਕਰਾਂਗੇ, ਕਰਦੇ ਹੀ ਰਹਿੰਦੇ ਆਪਾਂ ਤੀਜੇ ਚੌਥੇ ਦਿਨ ਫੇਰ ਕਰਾਂਗੇ ਜਦੋਂ, ਉਦੋਂ ਲਾ ਲਾਂਗੇ ਨਾ, ਇੱਕ ਵਾਰੀ ਰੱਖ ਲੈਂਦੇ ਹਾਂ। ਫਸਟ ਬਰਥਡੇ ਦੀ ਕੈਂਡਲ, ਫਸਟ ਬਰਥਡੇ ਦੀ ਕੈਂਡਲ ਹੈ ਜਪਜੋਤ। ਤੋੜ ਨਾ ਦੇ, ਇਹ ਸਾਂਭ ਕੇ ਰੱਖੀ ਮੈਂ। ਹੋਰ ਸਾਂਭ ਦੇ। ਹੋਰ ਕਿਹੜੀ ਕੈਂਡਲ ਹੁੰਦੀ? ਬਰਥਡੇ ਵਾਲੀ ਕੈਂਡਲ ਹੁੰਦੀ ਹੈ। ਇਹਨੂੰ ਨਾ ਆਪਾਂ ਕੈਂਡਲ ਨੂੰ ਕਿਸੇ ਡੱਬੇ 'ਚ ਪਾ ਦਿੰਦੇ ਹਾਂ, ਕਿਉਂਕਿ ਟੁੱਟਣ ਦਾ ਡਰ ਵੀ ਰਹਿੰਦਾ।
ਆ ਏਸੀ ਆ ਏਸੀ ਵੀ ਸੱਜਦਾ।
ਹਜੇ ਇਹਨੇ ਕੋਈ ਚੀਜ਼ ਨਹੀਂ ਵਰਤਣੀ, ਇਹਨੇ ਖਰਾਬ ਹੀ ਕਰਨੀ। ਪਹਿਲਾਂ ਮੈਂ ਸੋਚਿਆ ਵਾਈਟ ਬੋਰਡ ਲਵਾ ਦਿੰਦੀ ਇਹਨੂੰ ਮੈਂ, ਫਿਰ ਮੈਨੂੰ ਆਹ ਛੋਟੀ ਲਿਆ ਕੇ ਦਿੱਤੀ, ਨਹੀਂ ਇਹਨੇ ਕੁਛ ਨਹੀਂ ਕੀਤਾ ਵਾ। ਬਾਬਾ ਮੈਂ ਵਾਈਟ ਬੋਰਡ ਨਹੀਂ ਲਾਇਆ ਕੇ ਲਵਾਤਾ, ਖਰਾਬ ਕਰ ਦੇਣਾ ਸੀ ਇਹਨੇ।
ਜਾਵੇ ਤੋਦਾ ਪੀਨ। ਮੰਮਾ ਦੇ ਦੇ
ਹੂੰ ਜਪਜੋਤ ਦੀ ਬਸ ਉੱਪਰਲਾ ਹੋ ਗਿਆ, ਨੀਚੇ ਦੇਖੋ ਫ੍ਰੀ ਕਰਤੇ ਆ ਦੋ ਖਾਨੇ, ਨਹੀਂ ਉਹ ਵੀ ਭਰੇ ਪਏ ਸੀ, ਉਹਨਾਂ 'ਚ ਕੋਈ ਹੋਰ ਸਮਾਨ ਧਰਿਆ ਜਾਊਗਾ। ਹਜੇ ਇਹਦੀਆਂ ਗਲਾਸੀਆਂ ਵਗੈਰਾ ਸਾਰਾ ਉੱਧਰ ਵੀ ਪਿਆ ਸਮਾਨ। ਆਹ ਤਾਂ ਹੋ ਗਿਆ ਕਲੀਨ, ਨੀਚੇ
ਆ ਦੇਖੋ ਬੋਤਲ, ਬੋਤਲ ਖੋਲ ਦਿੱਤੀ।
ਹੈ ਕੋਈ ਗੱਲ ਨਹੀਂ, ਨੀਚੇ ਵੀ ਸਾਫ਼ ਕਰ ਦਈਏ।
ਪਾਪਾ ਖਾਊਗਾ।
ਕੀ ਕਰ ਸਾਫ਼ ਕਰ ਸਾਫ਼ ਚੰਗੀ ਤਰ੍ਹਾਂ। ਜਪਜੋਤ ਅਲਮਾਰੀ ਸਾਫ਼ ਕਰੀ ਜਾਂਦਾ, ਦੇਖ ਲਓ ਉਹਦੀ ਚੰਗੀ ਤਰ੍ਹਾਂ ਸਾਫ਼ ਕਰ। ਇਹਨੂੰ ਰੱਖ ਦੇ ਖਾਣ ਵਾਲੀ ਚੀਜ਼ ਨੂੰ, ਫੇਰ ਖਾਈ, ਪਹਿਲਾਂ ਕੰਮ ਕਰ। ਫੈਨ ਛੱਡ ਦਿੰਦੀ, ਬੋਤਲ ਉਹ ਵੀ ਉੱਪਰ ਲੈ ਗਈ ਨਾ, ਫੇਰ ਖਾਵੀਂ ਪਹਿਲਾਂ ਚੀਜ਼।
ਹਾਂ, ਮੈਂ ਖਾ ਲਿਆ।
ਫਰੈਂਡ ਦੇਖੀ ਜਾਂਦੇ, ਜਲਦੀ ਸਾਫ਼ ਕਰ। ਇੱਥੇ ਨਹੀਂ ਜੇ ਕਰਨੀ, ਇਹ ਬਾਅਦ ਚੋਂ ਕੱਢਾਂਗੇ। ਕਰ ਲੈ ਕਰ ਲੈ ਚੰਗੀ ਤਰ੍ਹਾਂ। ਜਪਜੋਤ ਸਫਾਈ ਕਰੀ ਜਾਂਦਾ ਜੀ ਆਪਦੀ ਅਲਮਾਰੀ ਦੀ। ਕਰ ਲੈ ਕਰ ਲੈ, ਦੇਖੀ ਜਾਂਦੇ ਫਰੈਂਡ। ਹੋ ਗਈ?
ਨਹੀਂ।
ਕਰ ਫਿਰ ਜਲਦੀ।
ਹੋਰ।
ਹੋ ਗਈ? ਰੱਖ ਦਈਏ ਸਮਾਨ ਹੁਣ ਫਿਰ ਲੈ ਪਰਾਂ ਆ ਲੈ ਖਾ ਲਾ।
ਹੋਰ ਤਾਂ ਲੈਣੀ ਆ।
ਹਾਂਜੀ ਹਾਂਜੀ ਖਾ ਲਾ।
ਔਰ ਉੱਤੇ ਲੱਗ ਗਿਆ, ਉੱਤੇ ਲਿਖਿਆ।
ਆਹ ਟੋਕਰੀ 'ਚ ਇਹਦੇ ਇਕੱਲੇ ਪਟਕੇ ਨੇ ਤੇ ਅੰਡਰਵੀਅਰ ਤੇ ਬਨਾਨਾ, ਇੰਨਾ ਸਮਾਨ ਇਹਦੇ ਵਿੱਚ ਆ।
ਫਸਟ ਬਰਥਡੇ ਦੀ ਟੋਪੀ,
ਮੈਂ ਉੱਥੇ ਰਹਿੰਦਾ ਸੀ।
ਫਸਟ ਬਰਥਡੇ ਦੀ ਜਪਜੋਤ ਸਿੰਘ ਬਰਾੜ ਦੀ ਕੈਪ ਹੈ। ਕਿਵੇਂ ਲੱਗੀ ਦੱਸਿਓ ਕਮੈਂਟ ਕਰ ਕਰਕੇ ਕਿ ਤੁਸੀਂ ਵੀ ਇਸ ਤਰ੍ਹਾਂ ਚੀਜ਼ਾਂ ਸਾਂਭਦੇ ਹੋ।
ਹੈਲੋ। ਮਮਾ, ਆ ਖਾਣਾ ਮੈਨੂੰ ਲਾਤਾ ਲਾਤਾ।
ਇੱਕ ਖਾ ਲਾ, ਕੋਈ ਖਾ ਲਾ। ਲਓ ਜੀ, ਸਭ ਤੋਂ ਜਿਹੜੀ ਸੋਹਣੀ ਚੀਜ਼ ਕਹੋਗੇ ਤੁਸੀਂ, ਸਭ ਤੋਂ ਸੋਹਣੀ ਚੀਜ਼ ਕਹੋ, ਕੁਛ ਕਹਿ ਲਓ, ਜਪਜੋਤ ਦੇ ਪਹਿਲੇ ਬੂਟ।
ਮੈਨੂੰ ਵੀ ਉਠਾ।
ਕਮੈਂਟ ਕਰਕੇ ਦੱਸਿਓ ਕਿਹਨੂੰ ਸੋਹਣੇ ਲੱਗੇ।
ਮੈਨੂੰ ਵੀ ਉਠਾ। ਮੈਨੂੰ ਵੀ ਉਠਾਓ।
ਲਓ ਜੀ, ਕੈਟ ਵਾਕ ਬਾਈ ਬੇਬੀ ਹੱਗ ਦੇ ਸ਼ੂਜ਼ ਨੇ ਇਹਦੇ, ਤੇ I think ਸਾਢੇ ਤਿੰਨ ਸੌ ਕੇ ਚਾਰ ਸੌ ਦੇ ਆਪਾਂ ਲਏ ਸੀ।
ਮੈਂ ਬੁੱਢਾ।
ਫਸਟ ਕਰਾਈ ਵਾਲੇ ਬਠਿੰਡਾ ਤੋਂ ਲਏ ਸੀ। ਫਸਟ ਕਰਾਈ, ਫਸਟ ਪਹਿਲੇ ਸਾਲ ਤੇ ਦੀ ਫਸਟ ਕਰਾਈ ਤੋਂ ਸ਼ਾਪਿੰਗ ਕਰੀ ਆ। ਥੋੜੇ ਕੋਸਟਲੀ ਹੁੰਦੇ ਸੀ ਛੋਟੀਆਂ ਚੀਜ਼ਾਂ, ਪਰ ਚਾਅ ਚਾਅ ਚ ਛੋਟੇ ਲੈ ਲੈਂਦੇ ਸੀ। ਹੁਣ ਤਾਂ ਚਲੋ ਆਪਾਂ ਮੰਡੀ ਤੋਂ ਹੀ ਕਰ ਲੈਂਦੇ ਸ਼ਾਪਿੰਗ, ਮਾੜੀ ਮੋਟੀ ਬਠਿੰਡੇ ਭਾਵੇਂ ਕਰਦੇ ਹੋ ਗਈ ਇਹਦੀ, ਉਹ ਤਾਂ ਆਪਾਂ ਇੱਥੋਂ ਹੀ ਕਰ ਲੈਂਦੇ ਸਾਰੀ। ਤੇ ਬਟ ਇਹਦੇ ਪਹਿਲੇ ਸ਼ੂਜ਼ ਨੇ ਬਹੁਤ ਸੋਹਣੇ ਆ। ਆਪਾਂ ਇੱਕ ਇੱਕ ਚੀਜ਼ ਇਹਦੀ ਸਾਂਭ ਕੇ ਰੱਖੀ ਹੈ। ਦੇਖਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੇ ਸ਼ੂਜ਼।
ਹੈਲੋ।
ਵਿੱਚ ਹੀ ਮੇਰਾ ਬੁਣਿਆ ਸਮਾਨ ਵੀ ਆ, ਮੈਂ ਤੇ ਮੇਰੀ ਸਹੇਲੀ ਨੇ ਬੁਣਿਆ। ਮਤਲਬ ਦੇਖੋ, ਮੈਂ ਵੀ ਇਦਾਂ ਦੇ ਮਾੜੇ ਮੋਟੇ ਜੇ, ਮੰਮੀ ਔਰ ਮੇਰੀ ਆਂਟੀ ਨਾ ਬੁੰਦੀਆਂ ਹੁੰਦੀਆਂ ਸੀ, ਅਸੀਂ ਕੋਲ ਬੈਠੀਆਂ ਦੋਨੋਂ ਸਹੇਲੀਆਂ ਦੇਖਦੀਆਂ ਰਹਿੰਦੀਆਂ ਸੀ। ਦੇਖ ਦੇਖ ਕੇ ਅਸੀਂ ਵੀ ਸਿੱਖ ਗਏ, ਕੋਲ ਬੈਠੇ ਬੈਠੇ ਅਸੀਂ ਵੀ ਮੰਮੀ ਹੋਰਾਂ ਦੇ ਬੁਣ ਲੈਂਦੇ ਸੀ। ਲੋ ਜੀ, ਇਹਦੇ ਡਾਈਪਰ ਵੈਸੇ ਆਪਾਂ ਯੂਜ਼, ਤੁਹਾਨੂੰ ਪਤਾ ਡੇਢ ਸਾਲ ਤੋਂ ਬਾਅਦ ਆਪਾਂ ਇਹਦਾ ਡਾਈਪਰ ਯੂਜ਼ ਨਹੀਂ ਕਰਿਆ, ਤੇ ਡੇਢ ਸਾਲ ਹੋ ਗਿਆ ਨਹੀਂ ਯੂਜ਼ ਕਰਿਆ।
ਮੁੰਡੀ ਦਾ ਬਲਾ ਲੋ।
ਨਹੀਂ ਬੇਟਾ, ਇਹ ਫਿਰ ਹੁਣ ਆਪਾਂ ਵੈਸੇ ਲਿਆ ਕੇ ਉਦੋਂ ਰੱਖੇ ਸੀਗੇ ਨਾ, ਫਿਰ ਬਚ ਗਏ, ਆਪਾਂ ਯੂਜ਼ ਇੱਕ ਅੱਧਾ ਕੀਤਾ ਵਿੱਚੋਂ। ਫਿਰ ਐਮਰਜੈਂਸੀ ਮਤਲਬ ਜੇ ਕਿਤੇ ਬਾਹਰ ਅੰਦਰ ਜਾਣਾ ਹਨਾ, ਤਾਂ ਯੂਜ਼ ਕਰਨ ਚ ਕੋਈ ਹਰਜ ਵੀ ਨਹੀਂ। ਵੈਸੇ ਤਾਂ ਇਹਨੂੰ ਇਹ ਦੱਸ ਹੀ ਦਿੰਦਾ ਸਾਰਾ, ਬਟ ਇੰਨੇ ਬਚੇ ਹੋਏ ਆ ਸਾਡੇ।
ਮੈਨੂੰ ਬਾਹਰ ਦਾ
ਹੂੰ
ਬਾਹਰ ਤੂੰ ਬਾ ਅੰਦਰ ਜਾਣਾ ਆ ਬਾਲੋ।
ਛੋਟੇ ਹੁੰਦੇ ਦੀਆਂ ਕੇਸਕੀਆਂ ਨਿੱਕੀਆਂ ਨਿੱਕੀਆਂ, ਹੁਣ ਨਹੀਂ ਆਉਂਦੀਆਂ ਜਮਾ, ਨਿੱਕੀਆਂ ਨਿੱਕੀਆਂ। ਦੇਖੋ, ਛੋਟੀਆਂ ਛੋਟੀਆਂ। ਇਸਕੇ ਪਾਪਾ ਪਾਪਾ ਕਾ ਕਮੀਜ਼ ਦਿਖਾਵਾਂ? ਆ ਪਾਪਾ ਦਾ ਕਮੀਜ਼ ਹੈ ਇਹਦੇ। ਪਹਿਲਾਂ ਚੱਲਦੇ ਹੁੰਦੇ ਸੀ ਨਾ, ਪੰਜਾਹ ਕੁ ਰੁਪਈਆਂ ਦਾ ਮੈਨੂੰ ਸੂਟ ਮਿਲ ਜਾਂਦਾ ਸੀ। ਆ ਨਿੱਕੀ ਜਿਹੀ ਕਢਾਈ ਕੀਤੀ ਹੁੰਦੀ ਸੀ ਮਾੜੀ ਮਾੜੀ, ਇਹੋ ਜਿਹੇ ਬਟਨ ਹੁੰਦੇ ਸੀ ਲੱਗੇ।
ਪਾਪਾ ਛੋਟਾ ਹੁੰਦਾ ਸੀ।
ਆਹ ਦੇਖੋ, ਆ ਵੇਖੋ, ਮੈਂ ਸਾਂਭ ਕੇ ਰੱਖਿਆ ਪਾਪਾ ਦਾ ਕਮੀਜ਼ ਵੀ ਇਹਦੇ ਆ।
ਪਾਪਾ ਛੋਟਾ ਹੁੰਦਾ ਸੀ।
ਆ ਲਿਪਸਟਿਕ ਪਤਾ ਨੀ ਕੀ ਇਹਨੇ ਲਾਇਆ ਹੈਗਾ ਕੁਛ ਹੈ।
ਪਾਪਾ ਛੋਟਾ ਹੁੰਦਾ ਸੀ। ਪਾਪਾ ਛੋਟਾ ਹੁੰਦਾ ਸੀ।
ਸਾਰੇ ਹੀ ਹੁੰਦੇ ਸੀ ਛੋਟੇ ਬੇਟਾ, ਸਾਰੇ ਪਹਿਲਾਂ ਛੋਟੇ ਹੁੰਦੇ, ਫੇਰ ਹੀ ਵੱਡੇ ਹੁੰਦੇ।
ਪਾਪਾ ਬੋਲਦਾ ਸੀ।
ਬੋਲਦੇ ਸੀ ਫੇਰ ਹੀ ਸੀ, ਸਾਰੇ ਬੱਚੇ ਬੋਲਦੇ ਹੁੰਦੇ ਆ, ਪਾਪਾ ਵੀ ਬੋਲਦੇ ਸੀ। ਆ ਜਪਜੋਤ ਦਾ ਪੇਪਰ ਬੋਰਡ, ਜਦੋਂ ਵੱਡਾ ਹੋ ਗਿਆ ਲੈ ਕੇ ਜਾਇਆ ਕਰੂ, ਲਿਆ ਕੇ ਰੱਖਿਆ ਮੈਂ। ਸਾਰੀ ਸਟੇਸ਼ਨਰੀ ਇਹਦੀ ਲਿਆ ਕੇ ਰੱਖੀ ਹੋਈ ਹੈ।
ਇਹਦੇ ਨਾਲ ਬਾਜੀ ਬਾਜੀ।
ਜਦੋਂ ਆਪਾਂ ਕਰਦੇ ਨਾ ਸਫਾਈ, ਖਲਾਰਾ ਬਹੁਤ ਪੈ ਜਾਂਦਾ। ਸਮੇਟਣ ਵੇਲੇ ਟਾਈਮ ਲੱਗਦਾ, ਖਲਾਰਨ ਵੇਲੇ ਤਾਂ ਆਪਾਂ ਮਿੰਟ ਮਾਰਦੇ, ਕੱਢ ਕੇ ਵਿੱਚੋਂ ਚੀਜ਼ਾਂ ਸੁੱਟੀ ਜਾਂਦੇ ਸੁੱਟੀ ਜਾਂਦੇ। ਜਦੋਂ ਰੱਖਣੀਆਂ ਪੈਂਦੀਆਂ ਨਾ, ਉਦੋਂ ਪਤਾ ਲੱਗਦਾ। ਆਹ ਸਾਰੇ ਕੱਪੜੇ ਇਹਦੇ ਪ੍ਰੈਸ ਕਰੇ ਹੋਏ ਨੇ, ਕੱਪੜੇ ਦੇ ਸਾਈਡ ਤੇ ਰੱਖਾਂਗੇ ਪਹਿਲਾਂ।
ਮੈਨੂੰ ਮੰਮੀ ਪਾਪਾ ਦੇ ਦੇ।
ਹੈਂ?
ਮੰਮੀ ਪਾਪਾ ਦੇ ਦੇ।
ਹਾਂਜੀ, ਨੈਕਸਟ ਜਪਜੋਤ ਦੀ ਸਲੇਟ ਹੈ, ਊੜੇ ਤੋਂ ਲੱਲੇ ਬੈਰ ਬਿੰਦੀ ਲੈ ਤੱਕ। ਇਹ ਆਪਾਂ ਪੜ੍ਹਾਇਆ ਕਰਾਂਗੇ ਇਹਨੂੰ ਆਪਾਂ, ਤੇ ਇਹਨੂੰ ਲਗਾਵਾਂਗੇ ਆਪਾਂ, ਹੁਣ ਪੜ੍ਹਾਇਆ ਕਰਾਂਗੇ ਇਹਨੂੰ ਆਪਾਂ। ਬਹੁਤ ਸੋਹਣੀ ਲੱਗਦੀ ਹੈ ਮੈਨੂੰ ਇਹ। ਮੈਂ ਹੀ ਖਰੀਦ ਕੇ ਲੈ ਕੇ ਆਈ ਸੀ, ਆਪਣੇ ਕਿਸੇ ਗੁਰਦੁਆਰਾ ਸਾਹਿਬ ਤੋਂ ਹੀ ਲੈ ਕੇ ਆਈ ਸੀ ਮੈਨੂੰ ਲੱਗਦਾ ਮੈਂ।
One, two, three, ਚਾਲੂ ਇੱਕ ਚਾਲੂ ਆ, ਇੱਕ ਦਾ ਦਿਆ। ਇਹ ਵੀ ਫੋਰ, five, two, three, ਚਾਲੂ ਆ ਦਿਆ।
suit ਮੈਂ ਲੱਗਦਾ ਪਹਿਲਾਂ ਦਿਖਾਇਆ ਹੋਇਆ ਜਪਜੋਤ ਦਾ ਛੋਟਾ ਤੁਹਾਨੂੰ ਹਨਾ ਸ਼ਾਇਦ। ਜਪਜੋਤ ਦਾ ਪਹਿਲਾ ਹਸਪੀਟਲ ਵਾਲਾ ਸੂਟ ਹੈ, ਜਿਹੜਾ ਹਸਪੀਟਲ ਚੋਂ ਪਾ ਕੇ ਇਹ ਘਰ ਗਿਆ ਸੀ ਅਬੋਹਰ, ਉਹ ਵਾਲਾ ਸੂਟ ਹੈ।
ਮੰਮਾ ਇਹਦੇ ਨਾਲ ਬਾਦੀ ਬਾਦੀਆ।
ਆ ਜਪਜੋਤ ਦੀ ਛੋਟੇ ਹੁੰਦੇ ਦੀ, ਜਦੋਂ ਇਹਦੀ ਜੀਭ ਛੋਟੇ ਹੁੰਦੇ ਦੁੱਧ ਪੀਂਦਾ ਸੀ, ਖਰਾਬ ਹੋ ਜਾਂਦੀ ਸੀ, ਫਿਰ ਕਲੀਨ ਕਰਦੇ ਹੁੰਦੇ ਸੀ ਇਸ ਤਰ੍ਹਾਂ, ਇਹਦੇ ਵਿੱਚ ਫਿੰਗਰ 'ਚ ਪਾ ਕੇ ਨਾ ਇਹਨੂੰ ਇਸ ਤਰ੍ਹਾਂ ਕਲੀਨ ਕਰਦੇ ਹੁੰਦੇ ਸੀ। ਦੇਖੋ, ਇਹਦਾ ਸਮਾਨ ਤੁਹਾਨੂੰ ਦਿਖਾਈ ਜਾਂਦੀ ਹੈ।
ਵਾਲੀ ਦੇ
ਬੇਟੇ, ਤੁਸੀਂ ਖਰਾਬ ਨਾ ਕਰਿਓ। ਦੇਖੋ, ਉਹ ਕਿਸੇ ਪ੍ਰਕਾਰ ਦੀ ਚੀਜ਼ ਨਹੀਂ ਆਪਾਂ ਛੱਡੀ, ਮਤਲਬ ਨਿਊ ਟ੍ਰੈਂਡ ਦੀ। ਆ ਇਹਦੇ ਫਸਟ ਬਰਥਡੇ ਤੇ ਟੇਬਲ ਤੇ ਜਿਹੜੀ ਚਾਦਰ ਵਿਛਾਈ ਸੀ, ਉਹ ਚਾਦਰ ਹੈ। ਇਹ ਚਾਦਰ ਇਹ ਚਾਦਰ ਵੈਸੇ ਨਾਨਕੇ, ਇੱਕ ਮਿੰਟ ਬੇਟਾ,
ਆ ਦੇ।
ਕਿਉਂਕਿ ਆਪਾਂ ਉਦੋਂ ਨਾ ਬਠਿੰਡੇ ਰਹਿੰਦੇ ਸੀ ਤੇ ਆਪਣੇ ਕੋਈ ਨਾ ਖਲਾਰੇ ਜਿਹੇ ਚ ਪਤਾ ਨਹੀਂ ਲੱਗਦਾ, ਕਿਉਂਕਿ ਸਮਾਨ ਆਪਣਾ ਘਰੇ ਪਿਆ ਸੀਗਾ ਹਨਾ। ਸੋ ਇਸ ਕਰਕੇ ਨਾ ਕੁਝ ਵੀ ਪਤਾ ਨਹੀਂ ਲੱਗਦਾ ਸੀ ਕਿ ਚਾਦਰ ਤੇ ਟੇਬਲ ਤੇ ਕੀ ਵਿਛਾਈਏ ਬਰਥਡੇ ਜਦੋਂ ਮਨਾਉਣਾ ਸੀ ਫਸਟ। ਫਿਰ ਨਾ ਉਧਰੋਂ ਨਾਨੀ ਹਰੀ ਨਾ ਨਾਨਕਿਓ ਆਹ ਲੈ ਕੇ ਆਈ ਸੀ ਚਾਦਰ। ਫਿਰ ਆਪਾਂ ਵੈਸੇ ਉਹਨਾਂ ਨੂੰ ਕਿਹਾ ਸੀ ਰਿਟਰਨ ਕਰਨ ਦੀ, ਉਹ ਕਹਿੰਦੇ ਰੱਖ ਲਓ, ਮਤਲਬ ਫਸਟ ਜਨਮ ਦਿਨ ਮਨਾਇਆ ਤੁਸੀਂ। ਫਿਰ ਆਪਾਂ ਸਾਂਭ ਕੇ ਰੱਖ ਲਈ ਸੀ ਫਸਟ ਬਰਥਡੇ ਦੀ, ਸਮਝ ਲਓ ਚਾਦਰ ਟੇਬਲ ਤੇ ਵਿਛੀ ਹੋਈ। ਆ ਜਪਜੋਤ ਦੀ ਫਸਟ ਰੱਖੜੀ ਦੀ ਆ, ਆ ਪਹਿਲੀ ਰੱਖੜੀ ਹੈ ਜਪਜੋਤ ਦੀ। ਦੇਖੋ, ਆ ਜਪਜੋਤ ਦੀ ਫਸਟ ਰੱਖੜੀ ਹੈ, ਜਿਹੜੀ ਕਿ ਮੇਨ ਲੱਗਦਾ ਮੈਂ ਹੀ ਬੰਨੀਆਂ ਬੁੰਨੀਆਂ ਦੀਆਂ, ਮੈਂ ਹੀ ਬੰਨ ਦਿੰਦੀ ਹੁੰਦੀ ਹਾਂ।
ਮੇਰਾ ਹੈਂਕੀ ਵੀ ਲੱਭ ਗਿਆ। ਹੁਣ ਇਹ ਜਪਜੋਤ ਦੀ ਵਾਰੀ ਹੈ ਕਲੀਨ ਕਰਨ ਦੀ, ਜਪਜੋਤ ਕਰੇ।
ਮੈਂ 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 ਬਹੁਤ ਕਰਦਾ।
ਮੈਂ ਖਾਲੀ ਕਰਤੀ, ਇਹ ਸਾਫ਼ ਕਰੂਗਾ। ਚਲੋ ਬੇਟਾ ਕਰੋ, ਇਹ ਛਿੱਕਾ ਲੱਗ ਜਾਣਗੇ।
ਆ
ਇਹ ਤੇ ਨਾਨੀ ਨੇ ਲਿਆ ਕੇ ਦਿੱਤੀ ਸੀ ਸਰਦੀ ਦੇ ਵਿੱਚ, ਇਸ ਤਰ੍ਹਾਂ ਮੌਂਕੀ ਬਣ ਜਾਂਦਾ ਬੰਦਾ। ਕਿਆ ਬਾਤ ਹੈ, ਕਿੰਨੀ ਸੋਹਣੀ ਲੱਗਦੀ ਜਦ ਮੌਂਕੀ।
ਮੈਨੂੰ ਵੀ ਮੰਕੀ ਬਣਨਾ। ਹਾਂ, ਮੈਨੂੰ ਵੀ।
ਨਾ ਸਫਾਈ ਕਰ ਤੂੰ ਪਹਿਲਾਂ, ਜਾ ਮੌਂਕੀ ਬਣ ਗਿਆ, ਜਾ ਸਫਾਈ ਕਰ, ਉਹ ਸਾਫ਼ ਕਰ। ਦੇਖ ਲਓ ਜੀ, ਨਿੱਕਾ ਜਿਹਾ ਮੌਂਕੀ ਕਿੰਨਾ ਸੋਹਣਾ ਲੱਗਦਾ। ਜਲਦੀ ਕਰੋ, ਉਹ ਪਿਆ ਉੱਪਰ ਕੱਪੜਾ, ਉਹ ਪਿਆ ਉੱਪਰ, ਉੱਪਰ ਹੀ ਪਿਆ ਹੋਵੇ, ਸਾਫ਼ ਕਰੋ ਚੰਗੀ ਤਰ੍ਹਾਂ। ਚਲੋ ਜੀ, ਜਬ ਜਦ ਉੱਪਰੋਂ ਕਰਨਾ, ਹਾਂ ਕਰੋ, ਚੰਗੀ ਤਰ੍ਹਾਂ ਕਰੋ।
ਉੱਤੇ ਵੀ ਕਰਦਾ।
ਨੀਚੇ ਤੇ ਉੱਪਰੋਂ ਕਰ, ਉਹਦੇ ਚੋਂ ਤਾਂ ਕਰ ਹੀ ਦਿੱਤੀ ਆ।
ਉੱਤੇ ਵੀ ਕਰਦੀ।
ਆ ਇਹਦੀ ਟਰੇ ਵੀ ਸਾਂਭ ਕੇ ਰੱਖੀ ਆਪਾਂ। ਆ ਪਿਛਲੀ ਦੀਵਾਲੀ ਤੇ ਇਹਦੇ ਨਾਨੂ ਇਹਨੂੰ ਗਿਫਟ ਹੈਂਪਰ ਦੇ ਕੇ ਗਏ ਸੀ ਦੀਵਾਲੀ ਤੇ, ਇਹਦੇ ਵਿੱਚ ਸੀਗਾ ਗਿਫਟ ਹੈਂਪਰ। ਦੇਖੋ ਕਿੰਨੀ ਸੋਹਣੀ ਟਰੇ ਬਣੀ ਹੋਈ ਹੈ ਨਾ, ਤੇ ਸਾਡਾ ਸੁੱਟਣ ਨੂੰ ਜੀ ਨਹੀਂ ਕੀਤਾ, ਕਿੰਨੀ ਸੋਹਣੀ ਲੱਗ ਰਹੀ ਹੈ ਨਾ। ਫਿਰ ਆਪਾਂ ਇਸੇ ਤਰ੍ਹਾਂ ਹੀ ਲਿਫਾਫੇ ਸਮਾਨ ਸਾਰਾ ਕੱਢ ਕੇ ਖਾ ਪੀ ਲਿਆ ਸੀ ਮਾਂ ਪੁੱਤਾਂ ਨੇ, ਪਰ ਅਸੀਂ ਇਹ ਸਮਾਨ ਗਿਫਟ ਹੈਂਪਰ ਵਾਲਾ ਅਸੀਂ ਸਾਂਭ ਕੇ ਰੱਖ ਲਿਆ। ਜੇ ਆਪਾਂ ਉਹ ਵੀ ਕਿਸੇ ਨੂੰ ਗਿਫਟ ਦੇਣਾ ਵਿੱਚ ਪਵਾ ਕੇ ਤੇ ਟੇਪ ਲਗਾ ਕੇ ਵੀ ਦੇ ਸਕਦੇ, ਬਟ ਅਸੀਂ ਇਹਨੂੰ ਸਾਂਭ ਕੇ ਰੱਖਾਂਗੇ। ਲਓ ਜੀ, ਜਪਜੋਤ ਦੀ ਅਲਮਾਰੀ ਅੱਜ ਸਾਫ਼ ਹੋ ਜੇ, ਬੱਲੇ ਬੱਲੇ ਹੋ ਜੇ ਸਾਡੇ ਕੰਮ। ਬੂਹਾ ਢੋ ਦੋ ਬੇਟਾ।
ਤੇ ਲਓ ਜੀ, ਇੱਥੇ ਬਸ ਮੈਂ ਸੈਟਿੰਗ ਵਗੈਰਾ ਕਰਨ ਲੱਗ ਗਈ ਸੀ ਤੇ ਕੱਪੜੇ ਵੀ ਇਹਦੇ ਜ਼ਿਆਦਾਤਰ ਜਿਹੜੇ ਪ੍ਰੈਸ ਹੀ ਸੀਗੇ, ਬਟ ਨਾ ਇਹਦੀ ਅਲਮੀਰਾ ਦੇ ਹੈਂਗਰ ਮੈਂ ਯੂਜ਼ ਕਰਨ ਲੱਗ ਗਈ ਸੀ ਉੱਧਰ ਹਸਬੈਂਡ ਵਾਸਤੇ, ਤੇ ਸੋਹਣਾ ਇਹਦੀ ਅਲਮੀਰਾ ਦੇ ਹੈਂਗਰ ਨਵੇਂ ਲੈ ਕੇ ਆਵਾਂਗੇ ਆਪਾਂ। ਤੇ ਲਓ ਜੀ, ਇੱਥੇ ਮੈਂ ਨਾ ਜਪਜੋਤ ਦੇ ਪਟਕਿਆਂ ਦੀ ਸੈਟਿੰਗ ਕਰਨ ਲੱਗ ਗਈ ਸੀ, ਕਿਉਂਕਿ ਇਹਨਾਂ ਦੇ ਕੋਲ ਜਿਹੜੇ ਪਟਕਿਆਂ ਦੀ ਕਲੈਕਸ਼ਨ ਬਹੁਤ ਜ਼ਿਆਦਾ ਆ, ਬਟ ਕਈ ਪਟਕੇ ਥੋੜ੍ਹੇ ਜਿਹੇ ਸਾਈਜ਼ ਵਿੱਚ ਬਿਗ ਨੇ ਤੇ ਕਈ ਥੋੜ੍ਹੇ ਜਿਹੇ ਛੋਟੇ ਨੇ ਤੇ ਮੀਡੀਅਮ ਸਾਈਜ਼ ਵਿੱਚ ਘੱਟ ਨੇ, ਮਤਲਬ ਜਾਂ ਸੈਟਿੰਗ ਵਗੈਰਾ ਕਰਨ ਲਈ ਸੀ ਜਿਹੜੇ ਯੂਜ਼ ਕੀਤੇ ਜਾਂਦੇ, ਫਿਰ ਅਲੱਗ-ਅਲੱਗ ਕਰ ਲਏ ਮੈਂ ਸਾਰੇ। ਤੇ ਇੱਥੇ ਮੈਂ ਉੱਪਰਲੇ ਪਾਰਟ ਦੀ ਵੈਸੇ ਪਹਿਲਾਂ ਮੈਂ ਸੈਟਿੰਗ ਕਰ ਲਈ ਸੀ, ਬਟ ਫਿਰ ਮੈਂ ਸੋਚਿਆ ਮਨਾ ਤੂੰ ਐ ਕਰ, ਜਿਹੜੇ ਟਿਫਨ ਦੇ ਡੱਬੇ ਵਗੈਰਾ ਨੇ ਨਾ ਉਹ ਨੀਚੇ ਰੱਖ ਲੈ ਤੇ ਜਿਹੜੀ ਮਤਲਬ ਬਾਕੀ ਸਮਾਨ ਉੱਪਰ ਰਹਿਣ ਦੇ। ਫਿਰ ਮੈਂ ਸੈਟਿੰਗ ਦੁਬਾਰਾ ਥੋੜ੍ਹੀ ਚੇਂਜ ਕਰ ਲਈ ਉੱਪਰ ਔਰ ਥੱਲੇ ਵਾਲੇ ਡਰਾਅ ਦੇ ਵਿੱਚ। ਤੇ ਹਾਂਜੀ, ਇਹਦੇ ਵਿੱਚ ਤੁਹਾਨੂੰ ਇਸ ਵਲੌਗਸ ਦੇ ਵਿੱਚ ਵੀ ਜਪਜੋਤ ਦੇ ਬਚਪਨ ਨਾਲ ਰਿਲੇਟਡ ਜਿਹੜੀਆਂ ਚੀਜ਼ਾਂ ਹਨਾ ਉਹ ਦਿਖਾਈਆਂ ਗਈਆਂ ਨੇ। ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਤੇ ਕਿਹੜੀ ਚੀਜ਼ ਬੈਸਟ ਲੱਗੀ।
ਨਿੱਕੀ ਜਿਹੀ ਕੌਲੀ, ਇਹਦੇ ਨਾਲ ਨਾ ਇਹਨੂੰ ਸ਼ਹਿਦ ਚਟਾਇਆ ਸੀ ਹਸਪੀਟਲ 'ਚ, ਉਹ ਕੌਲੀ ਹੈ। ਲਓ ਜੀ, ਹੁਣ ਮੈਨੂੰ ਲੱਗਦਾ ਸਮਾਨ ਠੀਕ ਆ ਹਨਾ। ਹੁਣ ਬੜਾ ਮੈਸੇਜ ਆ, ਮੈਨੂੰ ਲੱਗਦਾ ਉਹ ਮੈਂ ਇੰਪੋਰਟੈਂਟ ਸਮਾਨ ਥੱਲੇ ਰੱਖਤਾ ਸਾਰਾ ਤੇ ਡੱਬੇ ਟਿਫਨ ਇੱਧਰ ਕਰਤੇ। ਆਹ ਦੂਸਰੇ ਟਿਫਨ ਦਾ।